ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਜਿਹੜੇ ਲੋਕ ਪੰਚਾਇਤੀ ਚੋਣਾਂ ਦੇ ਵਿੱਚ ਆਪਣੀ ਕਿਸਮਤ ਅਜਮਾਉਣ ਜਾ ਰਹੇ ਨੇ, ਕਿ ਸੋਚਿਆ ਹੋਵੇਗਾ ਕਿ ਲੋ ਜੀ, ਐਤਕੀ ਅਸੀਂ ਪੰਚਾਇਤੀ ਚੋਣਾਂ ਦੇ ਵਿੱਚ ਖੜੇ ਹੋ ਜਾਈਏ, ਤਾਂ ਉਹਨਾਂ ਦੇ ਵਾਸਤੇ ਇਹ ਖਾਸ ਖਬਰ ਰਹਿਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ। ਤੁਹਾਨੂੰ ਇਸ ਖਾਸ ਰਿਪੋਰਟ ਦੇ ਜ਼ਰੀਏ ਤੁਹਾਨੂੰ ਇੱਕ ਇੱਕ ਜਾਣਕਾਰੀ ਅਸੀਂ ਸਾਂਝੀ ਕਰਾਂਗੇ ਕਿ ਪੰਚਾਇਤੀ ਚੋਣਾਂ ਦੇ ਵਿੱਚ ਖੜੇ ਹੋਣ ਦੇ ਵਾਸਤੇ ਜਿਹੜੇ ਕਿ ਤਰੀਕਾਂ ਕਿਹੜੀਆਂ ਨੇ, ਪੰਚ ਦੇ ਵਾਸਤੇ ਕਿਸ ਤਰੀਕੇ ਦੇ ਜਿਹੜੇ ਐਲਾਨ ਹੋਏ ਨੇ। ਇਸ ਦੇ ਨਾਲ ਹੀ ਖਰਚੇ ਦੀ ਗੱਲ ਕੀਤੀ ਜਾਵੇ ਤਾਂ ਕਿੱਥੋਂ ਤੱਕ ਪੰਚ ਤੇ ਸਰਪੰਚ ਜਿਹੜਾ ਖਰਚਾ ਕਰ ਸਕਦਾ। ਇਸ ਦੇ ਨਾਲ ਹੀ ਕਦੋਂ ਵੋਟਾਂ ਹੋਣਗੀਆਂ, ਕਦੋਂ ਗਿਣਤੀ ਹੋਵੇਗੀ, ਚੋਣ ਜਾਬਤਾ ਕਿਵੇਂ ਲਾਗੂ ਹੋਊਗਾ, ਕਿੱਥੇ ਕਿੱਥੇ ਚੋਣ ਜਾਬਤਾ ਲਾਗੂ ਹੋਵੇਗਾ ਤੇ ਨਾਲ ਹੀ ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤੀ ਚੋਣਾਂ ਹੋਣਗੀਆਂ, ਪੰਚਾਇਤ ਚੁਣੀ ਜਾਵੇਗੀ, ਤਾਂ ਉਹਨਾਂ ਵਾਸਤੇ ਕੀ ਕੁਝ ਖਾਸ ਰਹਿਣ ਵਾਲਾ। ਤਾਂ ਖਬਰ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਜਿਹੜੇ ਹੁਣ ਪੰਚਾਇਤੀ ਚੋਣਾਂ ਦੇ ਵਿੱਚ ਖੜੇ ਹੋਣ ਜਾ ਰਹੇ ਨੇ ਤਾਂ ਉਹਨਾਂ ਲਈ ਇਹ ਖਾਸ ਖਬਰ ਰਹਿਣ ਵਾਲੀ ਆ, ਕਿਉਂਕਿ ਜੇਕਰ ਅਸੀਂ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਸਰਬਸੰਮਤੀ ਦੇ ਨਾਲ ਚੁਣਦੇ ਹਾਂ ਤਾਂ ਇਸ ਦੇ ਨਾਲ ਲੜਾਈ ਝਗੜਾ ਹੋਣ ਤੋਂ ਵੀ ਜਿਹੜਾ ਬਚਾਅ ਰਹਿ ਜਾਂਦਾ। ਦੂਜੇ ਪਾਸੇ ਪਿੰਡ ਦਾ ਜਿਹੜਾ ਭਾਈਚਾਰਕ ਸਾਂਝ ਹੈ ਉਹ ਵੀ ਬਣੀ ਰਹਿੰਦੀ ਹੈ ਤੇ ਇੱਕ ਦੂਜੇ ਦੇ ਉੱਤੇ ਭਰੋਸਾ ਹੁੰਦਾ ਕਿ ਹਾਂ, ਜਿਸ ਨੂੰ ਅਸੀਂ ਸਰਬਸੰਮਤੀ ਦੇ ਨਾਲ ਚੁਣ ਰਹੇ ਹਾਂ ਉਹ ਸਾਡੇ ਜਿਹੜੇ ਕੰਮ ਪਿੰਡਾਂ ਦੇ ਵਿਕਾਸ ਕਾਰਜ ਹੋਣਗੇ ਉਹ ਜ਼ਰੂਰ ਹੋਣਗੇ। ਤਾਂ ਆਓ ਫਿਰ ਬਹੁਤੀ ਦੇਰ ਨਾ ਲਾਈਏ, ਤਾਂ ਦੱਸ ਦਈਏ ਤੁਹਾਨੂੰ ਕਿ 15 ਅਕਤੂਬਰ ਨੂੰ ਜਿਹੜੀਆਂ ਕਿ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਐਲਾਨ ਹੋ ਚੁੱਕਿਆ ਕਿ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣਗੀਆਂ। ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਜਿਹੜੀਆਂ ਕਿ ਇਹ ਵੋਟਾਂ ਪਾਈਆਂ ਜਾਣਗੀਆਂ। ਸੂਬੇ ਦੇ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਨੇ ਦੱਸਿਆ ਹੈ ਕਿ ਸੂਬੇ ਦੇ ਵਿੱਚ ਚੋਣ ਜਾਬਤਾ ਵੀ ਲਾਗੂ ਹੋ ਚੁੱਕਿਆ ਹੈ। ਜੇਕਰ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ ਤਾਂ ਨਾਲ ਨਾਲ ਚੋਣ ਜਾਬਤੇ ਦਾ ਐਲਾਨ ਵੀ ਸ਼ੁਰੂ ਹੋ ਜਾਂਦਾ, ਤਾਂ ਕਿ ਕਿਸੇ ਤਰੀਕੇ ਦੀ ਕੋਈ ਉਲੰਘਣਾ ਨਾ ਹੋ ਸਕੇ। ਤਾਂ ਦੱਸ ਦਈਏ ਕਿ ਨਾਮਜ਼ਦਗੀਆਂ ਦੀ ਪ੍ਰਕਿਰਿਆ 27 ਸਤੰਬਰ ਤੋਂ ਸ਼ੁਰੂ ਹੋ ਕੇ 4 ਅਕਤੂਬਰ ਤੱਕ ਜਾਰੀ ਰਹੇਗੀ, ਪਰ 28 ਸਤੰਬਰ ਨੂੰ ਛੁੱਟੀ ਹੈ, ਇਸ ਕਰਕੇ ਇਸ ਦਿਨ ਜਿਹੜੇ ਕਿ ਨਾਮਜ਼ਦਗੀਆਂ ਦੀ ਪ੍ਰਕਿਰਿਆ ਨਹੀਂ ਹੋਵੇਗੀ, ਕਿਉਂਕਿ ਜਿਸ ਦਿਨ ਛੁੱਟੀ ਹੁੰਦੀ ਆ ਉਸ ਦਿਨ ਜਿਹੜੇ ਕਿ ਇਹ ਕੰਮ ਨਹੀਂ ਹੋ ਸਕਦੇ, ਪਰ ਉਂਝ ਬਾਕੀ ਸਾਰੇ ਦਿਨ ਕੰਮ ਹੋਣਗੇ, ਪਰ 28 ਸਤੰਬਰ ਨੂੰ ਛੁੱਟੀ ਹੈ, ਇਸ ਕਰਕੇ ਨਾਮਜ਼ਦਗੀਆਂ ਦੀ ਪ੍ਰਕਿਰਿਆ ਨਹੀਂ ਹੋਵੇਗੀ। ਤਾਂ ਅੱਗੇ ਤੁਹਾਨੂੰ ਹੋਰ ਜਾਣਕਾਰੀ ਦਈਏ ਕਿ ਨਾਮਜ਼ਦਗੀ ਦੀ ਜਾਂਚ 5 ਅਕਤੂਬਰ ਨੂੰ ਹੋਵੇਗੀ ਤੇ 7 ਅਕਤੂਬਰ ਤੱਕ ਜਿਹੜੀ ਕਿ ਹੋਵੇਗੀ ਨਾਮਜ਼ਦਗੀਆਂ, ਤੇ 7 ਅਕਤੂਬਰ ਤੱਕ ਜਿਹੜੀਆਂ ਨਾਮਜ਼ਦਗੀਆਂ ਨੇ ਉਹ ਵਾਪਿਸ ਲੈਣ ਦੀ ਵੀ ਪ੍ਰਕਿਰਿਆ ਹੋਵੇਗੀ। ਉਸ ਤੋਂ ਬਾਅਦ ਉਮੀਦਵਾਰਾਂ ਨੂੰ 7 ਅਕਤੂਬਰ ਤੋਂ ਬਾਅਦ ਉਮੀਦਵਾਰਾਂ ਨੂੰ ਜਿਹੜੇ ਕਿ ਚੋਣ ਨਿਸ਼ਾਨ ਨੇ ਉਹ ਅਲਰਟ ਕੀਤੇ ਜਾਣਗੇ। ਜੇਕਰ ਕਿਸੇ ਪੰਚਾਇਤ ਦੇ ਵਿੱਚ ਸਰਬਸੰਮਤੀ ਹੋ ਜਾਂਦੀ ਹੈ, ਮੰਨ ਲਓ ਵੀ ਕਿਸੇ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਹੋ ਰਹੀ ਹੈ, ਉੱਥੇ ਕਿਸੇ ਤਰੀਕੇ ਦਾ ਕੋਈ ਰੌਲਾ ਰੱਪਾ ਨਹੀਂ, ਕੋਈ ਪਾਰਟੀ ਵੱਲੋਂ ਨਹੀਂ ਖੜਾ ਹੋ ਰਿਹਾ, ਬਲਕਿ ਪੂਰੇ ਪਿੰਡ ਦੀ ਸਹਿਮਤੀ ਦੇ ਨਾਲ ਇੱਕ ਬੰਦੇ ਨੂੰ ਪੰਚ ਤੇ ਸਰਪੰਚ ਚੁਣਿਆ ਜਾਂਦਾ, ਤਾਂ ਉੱਥੇ ਚੋਣ ਜਾਬਤਾ ਨਹੀਂ ਹੋਵੇਗਾ, ਉੱਥੇ ਚੋਣ ਜਾਬਤਾ ਜਿਹੜਾ ਖਤਮ ਹੋਵੇਗਾ। ਪਰ ਜੇਕਰ ਉਸੇ ਪਿੰਡ ਦੇ ਵਿੱਚ ਸਰਪੰਚ ਚੁਣਨ ਤੋਂ ਬਾਅਦ ਕਿਸੇ ਪੰਚ ਦੀ ਚੋਣ ਹੋ ਰਹੀ ਹੈ ਤਾਂ ਫਿਰ ਚੋਣ ਜਾਬਤਾ ਹੋਵੇਗਾ, ਚਾਹੇ ਇੱਕ ਸੀਟ ਦੇ ਵਾਸਤੇ ਉੱਥੇ ਚੋਣ ਹੋ ਰਹੀ ਹੋਵੇ ਤਾਂ ਵੀ ਚੋਣ ਜਾਬਤਾ ਉਸੇ ਤਰੀਕੇ ਦੇ ਨਾਲ ਜਿਹੜਾ ਲਾਗੂ ਰਹੇਗਾ। ਤਾਂ ਅੱਗੇ ਤੁਹਾਨੂੰ ਦੱਸ ਦਈਏ ਕਿ 13,237 ਸਰਪੰਚਾਂ ਤੇ 83,437 ਪੰਚਾਂ ਦੀ ਚੋਣ ਦੇ ਵਾਸਤੇ 19,110 ਪੋਲਿੰਗ ਬੂਥ ਬਣਾਏ ਜਾ ਰਹੇ ਨੇ। ਐਨੇ ਸਰਪੰਚ ਤੇ ਐਨੇ ਪੰਚ ਹੋਣਗੇ ਜਿਨ੍ਹਾਂ ਦੇ ਵਾਸਤੇ 19,110 ਪੋਲਿੰਗ ਬੂਥ ਬਣਾਏ ਜਾ ਰਹੇ ਨੇ ਜਿੱਥਾਂ ਵੋਟਾਂ ਪਾਈਆਂ ਜਾਣਗੀਆਂ। ਤਾਂ ਦੱਸ ਦਈਏ ਕਿ ਸਰਪੰਚਾਂ ਦੇ ਲਈ ਖਰਚੇ ਦੀ ਸੀਮਾ ਦੀ ਗੱਲ ਕੀਤੀ ਜਾਵੇ ਤਾਂ ਸਰਪੰਚ 40,000 ਰੁਪਏ ਤੱਕ ਦਾ ਖਰਚਾ ਕਰ ਸਕਦਾ ਤੇ ਪੰਚ 30,000 ਰੁਪਏ ਤੱਕ ਦਾ ਖਰਚਾ ਕਰ ਸਕਦਾ। ਇਸ ਤੋਂ ਇਲਾਵਾ ਅੱਗੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਚੋਣ ਕਮਿਸ਼ਨ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਚੋਣ ਜਾਬਤਾ ਨਗਰ ਕੌਂਸਲ ਤੇ ਨਗਰ ਨਿਗਮਾਂ ਦੇ ਖੇਤਰ 'ਚ ਲਾਗੂ ਨਹੀਂ ਹੋਵੇਗਾ। ਤਾਂ ਜਿਹੜੇ ਵੀ ਪੰਚਾਂ ਤੇ ਸਰਪੰਚਾਂ ਦੇ ਵਿੱਚ ਆਪਣੀ ਕਿਸਮਤ ਅਜਮਾਉਣ ਜਾ ਰਹੇ ਨੇ, ਤਾਂ ਖਬਰ ਨੂੰ ਫਿਰ ਧਿਆਨ ਨਾਲ ਦੇਖ ਕੇ ਅੱਗੇ ਸ਼ੇਅਰ ਵੀ ਕਰ ਦਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਆਖਰ ਕਿਹੜੇ-ਕਿਹੜੇ ਨਿਯਮ ਨੇ ਤੇ ਕੀ-ਕੀ ਚੀਜ਼ਾਂ ਜਿਹੜੀਆਂ ਕਿ ਇੱਥੇ ਹੋਣਗੀਆਂ ਅਤੇ ਕਿਸੇ ਵੀ ਪਿੰਡ ਦੇ ਵਿੱਚ ਜਿਹੜੇ ਕਿ ਕਿਸੇ ਤਰੀਕੇ ਦੀ ਕੋਈ ਗੋਲੀਬਾਰੀ ਜਾਂ ਫਿਰ ਕਿਸੇ ਤਰੀਕੇ ਦਾ ਲੜਾਈ ਝਗੜਾ ਨਾ ਹੋਵੇ, ਇਸ ਨੂੰ ਲੈ ਕੇ ਪੁਲਿਸ ਮੁਲਾਜ਼ਮਾਂ ਨੂੰ ਤਾਇਨਾਤ ਕੀਤਾ ਜਾਵੇਗਾ। ਦੂਜੇ ਪਾਸੇ ਜੇਕਰ ਤੁਹਾਡੇ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਚੋਣ ਬਣਦੀ ਹੈ ਤਾਂ ਤੁਹਾਡੇ ਪਿੰਡ ਦਾ ਨਾਮ ਵੀ ਹੋਏਗਾ ਤੇ ਇੱਕ ਭਾਈਚਾਰਕ ਸਾਂਝ ਆ ਉਹ ਬਰਕਰਾਰ ਰਹੇਗੀ। Bureau report, Chankata news.